40 41 ਇੰਚ ਹਾਈਟ ਦੀ ਆ ਬਾਈ ਬੱਕਰੀ।
ਉਹ ਤੇਰੀ ਗੱਲ ਜਾਇਜ਼ ਹੈ।
ਅਗਲਾ 40 ਇੰਚ ਦਾ 2 ਲੱਖ ਰੁਪਈਆ, 2.5 ਲੱਖ ਰੁਪਈਆ ਕੱਲੀ ਦਾ ਮੰਗੀ ਜਾਂਦਾ। ਲਿਆਓ ਜੀ।
ਤੁਸੀਂ ਜਿੰਨੀਆਂ ਮਰਜ਼ੀ ਮੰਗੋ।
ਹਾਂਜੀ।
1,90,000 ਦੀਆਂ ਬੱਕਰੀਆਂ ਦਿਓ ਸਾਰੀਆਂ।
ਕੋਈ ਗੱਲ ਨਹੀਂ, ਅਜੇ ਮੇਲੇ 'ਚ ਗੇੜਾ ਗੂੜਾ ਕੱਢਿਆ, ਉਹ ਰੋਟੀ ਰੂਟੀ ਖਾ ਲਓ।
ਲਾਲਾ ਸਾਹਿਬ, 10,000 ਹੀ ਵੱਧ ਗਿਆ ਤਾਂ।
ਲੰਗਰ ਆ ਫੜੋ ਜੀ।
ਇਹ ਨਹੀਂ ਛੱਡ ਕੇ ਜਾਂਦੇ ਜੀ, ਤੱਤਾ ਨਹੀਂ ਹੈ ਇਹ।
ਮੈਂ ਰੱਖਦਾ ਵੀ ਨਹੀਂ।
ਸੱਪ ਨਹੀਂ ਬੰਨਿਆ ਇਹਦੇ ਨਾਲ ਵੀ ਤੇਰੇ ਡੰਗ ਮਾਰਦਾ ਐ ਕਰਕੇ ਆਏ।
ਮੇਰੇ ਤੋਂ ਤਾਂ ਆਪਦੀ ਸਮਝਣ ਉਹੀ ਬਹੁਤ ਨੇ।
ਇਹਨੂੰ ਵੀ ਪੁੱਛ ਲਿਆ ਬਾਈ ਨੇ।
ਦੀ ਆ ਯਾਰ, ਸਾਰੇ ਪੰਜਾਬ ਆਲ ਵਰਲਡ 'ਚ ਵੀਡੀਓ ਪਹੁੰਚਦੀ ਆ।
ਚਲੋ ਕੋਈ ਨਾ, ਪਕੜ ਕੇ ਚੋਰੀ ਕਰਦੇ ਆ।
ਉਹ ਨਹੀਂ, ਚੋਰੀ ਨਹੀਂ ਯਾਰ, ਸਾਰਾ ਕੁਝ ਤੈਨੂੰ ਪਤਾ ਯਾਰ।
ਸੌਦਾ ਕਰਦਿਆਂ ਹੋਗਾ ਠੀਕ ਆ, ਨਾ ਹੋਗਾ ਨਾ ਸਹੀ। ਆ ਲੈ ਫੜ।
ਇੱਥੇ ਹੀ ਬੰਦੇ ਤੁਰੇ ਫਿਰਦੇ ਨੇ ਯਾਰ, ਪੈਸੇ ਲੱਗਦੇ ਨੇ ਯਾਰ।
3.5 ਲੱਖ ਦੀਆਂ।
ਉਹ ਨਹੀਂ ਹੋਣੀਆਂ ਭਰਾਵਾ, ਕਿਹੜੇ ਹਿਸਾਬ ਨਾਲ ਕਰਤੀਆਂ ਤੈਂ।
ਹਾਂ, 6 ਕਰਦੇ।
6 ਕਰਦੇ ਯਾਰ।
ਕਿਹੜੀਆਂ ਕਿਹੜੀਆਂ? 1 2 3 4 5, ਛੇਵੀਂ ਕਿਹੜੀ ਹੈ?
ਆਹ ਕੱਢ ਲਾ ਲਓ ਲਾ।
ਕਿਹੜੀ ਲਿਆ ਕੱਢ ਕੇ।
ਆਓ ਵੀ
ਅਡਾਨੀ ਫੜੀ।
ਦੇਖ ਤਾਂ ਬਾਈ ਆਹੀ ਨੇ, ਦੇਖ ਲੈ।
ਠੀਕ ਹੈ ਜੀ,
ਬੰਨ ਦੇ ਬਾਈ, ਹਾਂ ਸਹੀ ਹੈ।
ਠੀਕ ਹੈ,
ਲੈ ਬਾਈ
ਚਲੋ। ਬੱਕਰੀਆਂ ਬਹੁਤ ਚੰਗੀਆਂ ਜੀ।
ਠੀਕ ਹੈ ਜੀ।
ਹਾਂ ਜੀ,
ਇਹ ਰੱਖਣੇ ਨੇ ਵੀ ਯਾਰ, ਕਿਹੜਾ ਵੇਚਣ ਵਾਸਤੇ ਥੋੜਾ ਲੈਣੇ ਨੇ ਹੈ।
ਤੇ ਫੇਰ ਵੀਡੀਓ ਨੂੰ ਕੀ ਹੁੰਦਾ, ਫੇਰ ਕੋਈ ਚੱਕਰ ਨਹੀਂ।
ਫੇਰ ਵੀ ਪਤਾ ਕਈ ਵਾਰੀ ਵੇਚਣੀਆਂ ਪੈ ਜਾਂਦੀਆਂ ਨੇ, ਕਿ ਕਿੱਡੀ ਬੜੀ ਗੱਲ ਆ ਬਾਈ ਯਾਰ।
6 ਬੱਕਰੀਆਂ ਤੇ ਕੋਈ ਨਹੀਂ। ਫਿਰ ਇੱਕ ਮਿੰਟ ਯਾਰ, ਫੇਰ ਕੀ ਹੈ, ਲਈਆਂ ਯਾਰ ਇੰਨੇ ਦੀਆਂ, ਖਰਚੇ ਪਾਏ ਆ, ਰੋਟੀ ਬਣਾਉਣੀ ਆ ਤੁਹਾਡੇ ਵਾਸਤੇ, ਇਹ ਚ ਕਿਹੜੀ ਗੱਲ ਆ ਗਈ?
ਨਹੀਂ, ਉਹ ਤਾਂ ਗੱਲ ਠੀਕ ਆ ਤੇਰੀ।
ਬਸ ਫਿਰ ਲਿਆਓ, ਦਿਓ ਜੀ ਸਾਈ ਦਿਓ, ਬਿਸਮਿੱਲਾ ਕਰਕੇ।
ਚੱਲ ਦੱਸ ਬਾਈ ਮੈਂ ਤੇਰਾ ਕੱਢ ਬਾਈ ਸਹੀ ਯਾਰ।
ਹਾਂ ਜੀ ਮੇਜਰ ਜੀ, ਹੁਣ ਆਓ ਤੁਸੀਂ ਇੱਧਰ ਮੈਦਾਨ 'ਚ।
ਆ ਗਏ ਜੀ, ਘੋਲ ਲਾਂਗੇ ਕੋਈ ਨਾ।
ਘੁਲਣਾ ਆ ਜਾ, ਆਪਾਂ ਜਿੱਤਣਾ ਵੀ ਹੈ।
ਚਲੋ ਉਹ ਤਾਂ ਕਿਸਮਤ ਦੇਖਦੇ ਆ ਵੀ ਕੌਣ ਜਿੱਤਦਾ।
ਹਾਂ,
ਮੈਂ ਛੇਤੀ ਤਾਂ ਨਹੀਂ ਟੈਂਦਾ, ਜੇ ਉਹੀ ਪਰਮਾਤਮਾ ਵੱਲੋਂ ਹੋ ਗਿਆ ਫਿਰ ਤਾਂ ਕੀ ਗੱਲ ਆ।
ਪਤਾ ਹੈ ਉਹ ਤਾਂ ਮੈਨੂੰ। ਚੱਲ ਦੱਸ ਕੀ ਭਾਅ ਦੀਆਂ ਇਹ?
ਮੁੱਲ ਕਰੀ ਜਾਇਜ਼, ਦੇਖੋ ਐ ਨਾ ਕਹੀਂ ਵੀ ਇੱਕ ਗੱਲ ਸੁਣ ਲੱਗਾ ਵੀ ਇਹ ਨਾ ਕਹੀਂ ਵੀ 10 ਦੇ ਵਿੱਚੋਂ 6 ਕੱਢ ਲਈਆਂ, ਠੀਕ ਹੈ ਨਾ?
ਜਾਇਜ਼ ਮੁੱਲ ਕਰੀ, ਆਪਾਂ ਜਿਹੜੇ ਅਗਲਿਆਂ ਨੂੰ ਦੇ ਦਈਏ। ਹਾਂ, ਇਹਦਾ ਕਹਿਣਾ ਹੀ ਨਹੀਂ ਹੁੰਦਾ, ਤੇਰੀਆਂ ਸਾਰੀਆਂ ਚੰਗੀਆਂ।
ਨਹੀਂ ਬਾਈ, ਮੇਰੀ ਇਹ ਤਾਂ ਤੁਹਾਡੀ ਚੀਜ਼ ਆ ਜੀ, ਚਾਹੇ ਮੇਰੇ ਕਹਿੰਦੇ ਤਾਂ ਤਿੰਨ ਕੱਢ ਲਓ,
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਤਿੰਨ ਵਾਲੀ ਗੱਲ ਨਹੀਂ।
ਮੇਰੇ ਕਹਿੰਦੇ ਤਾਂ ਤਿੰਨ ਕਿਉਂ ਜੀ ਖਾਲਦੀ।
ਹੁਣ ਤੂੰ ਗੱਲ ਸੁਣੋ, ਹੁਣ ਤੁਸੀਂ ਆਪ ਹੀ ਉੱਥੇ ਮਤਲਬ ਬੋਲਦੇ ਹੁੰਦੇ ਹੋਗੇ ਵੀ ਇਹ ਕੰਮ ਕਰੋ, ਕੰਮ ਕਰਕੇ ਰੋਟੀ ਕਮਾਓ, ਸਹਾਇਕ ਧੰਦਾ ਕਿੰਨਾ ਵਧੀਆ ਬੋਲਦੇ ਹੋ ਨਾ ਆਪ, ਠੀਕ ਹੈ।
ਹਾਂਜੀ ਹਾਂ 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 ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਇਹਨੇ ਵੀਰ ਨੇ ਮੇਰੇ ਖਿਆਲ 'ਚ ਪਹਿਲੀ ਵਾਰ ਕਰਨ ਲੱਗੇ ਹੋਣਗੇ।
ਇਹ ਤਾਂ ਪਹਿਲਾਂ ਬੱਕਰੇ ਰੱਖਦਾ ਹੁੰਦਾ ਬੜੇ।
ਪਹਿਲਾਂ ਬੱਕਰੇ ਵੱਡੇ ਰੱਖਦਾ ਸੀ, ਹੁਣ ਬੱਕਰੀਆਂ ਤੇ ਆਇਆ
ਹਾਂ, ਬੱਕਰੇ ਹੁਣ ਰੱਖਣਾ।
ਠੀਕ ਚਲੋ ਜੀ, ਆਪਾਂ ਤਾਂ ਕੌਣ ਆ,
ਤੁਹਾਡੀ ਤਲਿੱਦਿਆ ਨਾਲ। ਫਿਰ ਆਪਾਂ ਇਹਨਾਂ ਨੂੰ ਭਾਅ ਨਾਲ ਰੋਟੀ ਤੁਹਾਨੂੰ ਵੀ ਬਣਨੀ ਚਾਹੀਦੀ ਹੈ। ਦੇਖੋ ਇਹ ਨਹੀਂ ਗੱਲ ਹੈ ਵੀ ਤੁਹਾਨੂੰ ਘਾਟਾ ਪਵੇ, ਚੰਗੀ ਹੈ।
ਆਪਣੇ ਨਾਲੋਂ ਤਾਂ ਸਾਰੀ ਦੁਨੀਆ ਚੰਗੀ, ਆਪਾਂ ਤਾਂ ਸਭ ਤੋਂ ਮਾੜੇ ਆ ਜੀ।
ਅੱਛਾ, ਹੁਣ ਦੱਸ ਕੀ ਭਾਅ ਦੀਆਂ ਮੈਨੂੰ ਐਂ ਦੱਸ ਵੀ।
ਆਹ ਤਾਂ ਹਜੇ ਕੋਈ ਗੱਲ ਨਹੀਂ ਜੀ ਮੈਨੂੰ।
ਇਹਨੂੰ ਸ਼ੁਰੂ ਕਰਨ ਦਿਓ, ਜਿਹਨੂੰ ਮੋੜਨਾ ਨਹੀਂ।
ਅੱਛਾ,
ਕੀ ਮੈਂ ਦੱਸ ਦੇ ਬਾਈ, 6 ਬੱਕਰੀਆਂ ਉਹੀ ਹਿਸਾਬ ਨਾਲ ਦੱਸੀ, ਉਹ ਨਾ ਕਰੀ।
ਹਾਂ, ਇਹ ਬਰਕਤ ਹੁੰਦੀ ਹੈ।
ਮੁੱਲ ਤਾਂ ਬਾਈ 10 ਲੱਖ ਰੁਪਈਆ।
ਕੀ ਹੋ ਗਿਆ?
ਕਿੰਨੀਆਂ ਦਾ? ਸਾਰੀਆਂ ਦਾ 6
ਹਾਂਜੀ,
ਸਾਰੀਆਂ ਦਾ ਹੋ ਗਿਆ
ਦਾ ਪੁੱਛਿਆ ਜੀ।
6 ਦੇ ਹੀ ਦੱਸਿਆ ਜੀ,
ਯਾਰ। ਇਹ ਕੀ ਗੱਲ, 10 ਲੱਖ ਰੁਪਏ, 10 ਲੱਖ। ਹੁਣ ਐ ਥੋੜਾ ਵੀ 6 ਕੱਢਣੇ ਵੀ 10 ਲੱਖ ਮੰਗ ਲਿਆ।
6 ਦੇ ਹੀ ਦੱਸਿਆ ਵੀਰੇ, ਸਾਰੀਆਂ ਦਾ ਨਹੀਂ ਦੱਸਿਆ।
ਕੀ ਰੇਟ ਬਹਿ ਗਿਆ ਬੱਕਰੀ ਪਤਾ?
ਸਾਰੀਆਂ ਤੁਹਾਨੂੰ ਇੰਨਾ ਪਤਾ ਵੀ ਕਿੰਨੇ ਦੀਆਂ ਨੇ?
ਉਹ ਤਾਂ ਦੇਖ ਲਈਆਂ ਬਾਈ ਅਸੀਂ।
ਨਾ ਫੜੀ ਮਾੜਾ ਜਿਹਾ, ਫੜ, ਤੈਨੂੰ ਬੱਕਰੀਆਂ ਦਿਖਾਉਣਾ ਮੈਂ।
ਇਹ ਤਾਂ ਪਹਿਲਾਂ ਹੀ ਕਹਿੰਦਾ ਸੀ, ਕਹਿੰਦਾ ਮੈਂ ਛੇਤੀ ਤਾਂ ਕਿਸੇ ਤੋਂ ਢੈਂਦਾ ਨਹੀਂ ਹੈ। ਢਹਿਣ
ਆਹ ਲਓ ਜੀ,
ਨਹੀਂ ਯਾਰ, ਇਹ ਤਾਂ ਹੁਣ ਗੱਲ ਗਲਤ
ਵਾਲੀ ਗੱਲ ਹੀ
ਲਓ
ਹੈ ਯਾਰ।
ਨਾ, ਐਂ ਨਹੀਂ ਯਾਰ ਗੱਲ ਬਣਦੀ।
ਲੈ।
ਇੱਕ ਬੱਕਰੀ
ਚਲੋ ਉਹ ਤਾਂ ਯਾਰ ਦੇਖ ਲਿਆ ਅਸੀਂ ਯਾਰ, ਛੱਡ ਦੋ ਤੁਸੀਂ, ਆਪੇ ਕੱਢ ਲਾਂਗੇ ਹੁਣ ਯਾਰ।
ਉਹ ਤਾਂ ਸਾਰੀਆਂ ਦੇਖੀਆਂ ਹੋਈਆਂ ਮੇਜਰ।
40 41 ਇੰਚ ਹਾਈਟ ਦੀ ਆ ਬਾਈ ਬੱਕਰੀ।
ਉਹ ਤੇਰੀ ਗੱਲ ਜਾਇਜ਼ ਹੈ।
ਅਗਲਾ 40 ਇੰਚ ਦਾ 2 ਲੱਖ ਰੁਪਈਆ, 2.5 ਲੱਖ ਰੁਪਈਆ ਕੱਲੀ ਦਾ ਮੰਗੀ ਜਾਂਦਾ।
ਮੰਗੀ ਜਾਣ ਫਿਰ ਉਹ ਜੇਬ 'ਚ ਪੈਸੇ ਪੈਂਦੇ ਆ।
ਠੀਕ ਆ, ਸਾਰੀਆਂ ਪੱਠਾਂ ਹੀ ਨੇ ਬਾਈ। ਇਹ ਕਿਹੜਾ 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 ਬੁੜੀਆਂ ਬੱਕਰੀਆਂ ਨੇ ਬਾਈ,
ਕਿਉਂ ਵੀ ਨਹੀਂ ਵਿਕ ਜਾਂਦੀਆਂ ਫਿਰ ਹੋਰ ਦੀਆਂ 2.5 ਲੱਖ ਦੀਆਂ ਵਿਕ ਜਾਂਦੀ ਹੈ।
ਉਹ ਵਿਕਦੀਆਂ ਨੇ। 7.5 7 ਲੱਖ ਦੀਆਂ ਬੱਕਰੀਆਂ ਵਿਕ ਗਈਆਂ।
2.5 ਲੱਖ ਦੀ
ਕਿਹੜੀ ਦੁਨੀਆ 'ਚ ਫਿਰਦੇ ਹੋ?
ਵਿਕ ਜਾਂ
ਉਹ ਵਿਕੀ ਵੀ ਚੀਜ਼ ਆ।
ਉਹ ਤੇ ਇਹ ਕੀ ਚੀਜ਼ਾਂ ਨਹੀਂ?
ਚੀਜ਼ ਹੁੰਦੀ ਆ ਕੋਈ ਨਾ। ਇਹਨੂੰ ਅਸੀਂ ਤੈਨੂੰ ਮਾੜੀਆਂ ਕਿਹਾ?
ਨਹੀਂ ਫਿਰ
ਤੂੰ ਨੂੰ ਐਂ ਤਾਂ ਨੇੜੇ ਲਾ ਯਾਰ ਗੱਲ ਵੀ ਵੇਚਣੀਆਂ ਇੰਨੇ ਦੀਆਂ
ਮੈਂ ਤਾਂ ਨੇੜੇ ਲਾਤੀ ਵੀਰੇ, ਤੁਸੀਂ ਨੇੜੇ ਲਾਉਣੀ ਆ ਹੁਣ ਤਾਂ।
ਨਾ।
ਅਸੀਂ ਤਾਂ ਕਹਾਂਗੇ 20-20 ਹਜ਼ਾਰ ਨੂੰ ਦੇ ਪਏ ਮੈਂ।
ਅਸੀਂ ਤਾਂ 20-20 ਹਜ਼ਾਰ ਨੂੰ ਦੇ ਦੇ, ਦੱਸ ਕਿਵੇਂ
ਕੋਈ ਨਾ, 20-20 ਨੂੰ ਆਪਣੇ ਕੋਲੇ ਹਜੇ ਬੱਚੇ ਸੂ ਪੈਣ ਦੇ ਇਹਨਾਂ ਨੂੰ, ਬੱਚੇ ਵੀ ਨਹੀਂ ਦੇਣੇ 20-20 ਨੂੰ ਤਾਂ ਮੈਂ।
ਖੜ ਜਾ।
ਫਿਰ ਉਹੀ ਤਾਂ ਗੱਲ, ਤੂੰ ਗੁੱਸਾ ਹੈ।
6 ਬੱਕਰੀਆਂ, 6 ਡੂਡਾ 9, ਇਹਦਾ ਤਾਂ 1.5 ਲੱਖ ਤੋਂ ਵੀ ਵੱਧ ਮੰਗਦਾ ਇੱਕ ਤਾਂ, ਫਿਰ ਆਪਣਾ ਸੌਦਾ ਕਿਵੇਂ ਬਣੂਗਾ?
6 ਨੇ 6,
ਕਿਸੇ ਕਿਸੇ ਹਿਸਾਬ 'ਚ ਨਹੀਂ ਬਣਨਾ ਇਹ ਤਾਂ।
ਉਹੀ ਤਾਂ ਗੱਲ ਆ ਯਾਰ।
ਤੂੰ ਸਹੀ ਦੱਸ ਸਾਰਾ, ਉਹ ਛੱਡ ਛੜਾ।
ਮੈਂ ਛੱਡਦਾ ਖਾਲਦੇ ਨੇ, ਇਹ ਸਹੀ ਦੱਸਣ ਯਾਰ।
ਹੋਰ ਉਹੀ ਜੀ ਗੱਲ ਕਰ ਯਾਰ।
ਤੂੰ ਲਾ ਆਪਣਾ ਮੁੱਲ ਭਾਈ, ਹੁੱਕ ਦਾ ਮੁੱਲ ਲਾਓ।
ਹੈਂ ਲਾ ਦਿਆਂ, ਆ ਗਈ ਆਫਰ।
ਆ ਗਈ।
ਹਾਂ ਭਜਾਊਗਾ ਬਾਹਰੋਂ ਚੱਕ ਕੇ ਆਇਆ, ਮੈਨੂੰ ਕਹਿ ਦੂਗਾ ਵੀ ਚੱਲ ਬਾਹਰ ਦੱਸਤਾ
ਚਲੋ ਵਧੀਆ ਜੀ,
ਚੱਲ ਕੋਈ ਨਾ, ਕਹਿ ਤਾਂ ਸੀ ਪਰ ਕੋਈ ਨਾ, ਜੇ ਉਹਨੇ ਮੰਗ ਲਿਆ 6 ਲੱਖ ਰੁਪਇਆ ਆਪਾਂ ਕਿਹੜਾ ਕੁਛ ਕਿਹਾ।
ਕੰਨ 'ਚ। ਕੋਈ ਗੱਲ ਨਹੀਂ। ਲਓ ਜੀ, ਤੁਸੀਂ ਜਿੰਨੀਆਂ ਮਰਜ਼ੀ ਮੰਗੋ, 1,90,000 ਦੀਆਂ ਬੱਕਰੀਆਂ ਦਿਓ ਸਾਰੀਆਂ।
ਲਿਆਓ ਜੀ। ਹਾਂਜੀ, ਕੋਈ ਗੱਲ ਨਹੀਂ, ਅਜੇ ਮੇਲੇ 'ਚ ਗੇੜਾ ਗੂੜਾ ਕੱਢਿਆ, ਉਹ ਰੋਟੀ ਰੋਟੀ ਖਾ ਲਓ, ਲੰਗਰ ਵਰਤਦਾ ਟੁੱਟ
ਲਾਲਾ ਸਾਹਿਬ 10,000 ਹੀ ਵੱਧ ਗਿਆ ਤੇਥੋਂ।
ਚੱਲ ਕੋਈ ਨਾ, ਕੋਈ ਗੱਲ।
ਆ, ਲੰਗਰ ਟੁੱਟ ਵਰਤਦਾ, ਖਾਇਓ।
ਕਿੰਨੇ ਦੀਆਂ ਦਿੰਦਾ ਫਿਰ?
ਉਹ ਨਹੀਂ ਹੋਣੀਆਂ ਵੀਰੇ, ਉਹ ਨਹੀਂ ਹੁੰਦੀਆਂ, 5 ਦੀਆਂ ਵੀ ਨਹੀਂ ਹੁੰਦੀਆਂ।
2 ਲੱਖ ਦੀਆਂ ਹੁੰਦੀਆਂ। ਕਿੰਨੇ ਦੀਆਂ ਹੁੰਦੀਆਂ ਫਿਰ?
ਉਹ ਯਾਰ ਇਹ ਲੈ ਲੈ,
ਇਹ ਤਾਂ ਫਿਰ ਕੋਈ ਹਿਸਾਬ ਚ ਨਹੀਂ ਗੱਲ ਯਾਰ।
ਇਹਦਾ ਫਿਰ ਹਿਸਾਬ ਚੰਗ।
ਉਹੀ ਗੱਲ ਹੋ ਗਈ ਨਾ ਵੀ ਆਪਾਂ 6 ਕੱਢ ਲਈ, ਹੁਣ ਫਿਰ ਉਨੀ ਚੌੜਾ ਹੋ ਗਿਆ ਜੇ ਲੈ।
ਹਾਂਜੀ ਮੇਜਰ ਜੀ,
ਉਹ ਯਾਰ ਬੱਕਰੀਆਂ ਵੀ ਤੁਸੀਂ ਸਾਰੀਆਂ ਜੇਠੀਆਂ ਫੜਦੇ ਹੋ, ਪਏ ਵੀ ਕਸਾਈਆਂ ਚ ਪਿਓ।
ਆ ਯਾਰ ਭੈਣ ਦਾ ਪਤਾ ਨਹੀਂ ਕੀ ਆਪਣੇ ਤੇ ਕਰੇਜ ਆ, ਜਿਹੜੀਆਂ ਫੜ ਲਈਏ ਉਹ ਤਾਂ ਜੇਠੀਆਂ ਫੜ ਲਈਆਂ, ਜਿਹੜੀਆਂ ਰਹਿ ਗਈਆਂ ਉਹ ਮਾੜੀਆਂ।
ਹੈਂ, ਫੇ ਸਾਡੇ ਹੱਥ ਨਾਲ ਫੜ ਲੋ।
ਚੱਲ ਸੁਣ, ਇੱਕ ਮਿੰਟ, ਇੱਕ ਮਿੰਟ ਸੁਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਓਏ ਇੱਕ ਮਿੰਟ।
ਨਹੀਂ ਉਹ ਮਾੜੀਆਂ, ਉਹ ਵੀ ਨਹੀਂ ਮਾੜੀਆਂ।
ਹਾਂ ਹਾਂ,
10 ਕੱਢੀਆਂ ਦੀ 10 ਹੀ ਦੇ, 3 ਲੱਖ ਰੁਪਏ ਦੇ ਹੋ ਗਈਆਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਚੱਕ ਐ ਕਰ ਲੈ ਫਿਰ।
10 ਹੀ ਦੇ।
ਕੋਈ ਗੱਲ ਨਹੀਂ ਵੀਰੇ।
ਚੱਲ ਤੂੰ ਮੇਰੇ ਨਾਲ ਗੱਲ ਕਰ ਜਾ, ਤੂੰ ਛੀਆਂ ਵਾਲੀ ਗੱਲ ਕਰ ਦੇ।
ਉਹ ਨਹੀਂ ਹੋਣੀਆਂ ਯਾਰ, ਕਾਹਨੂੰ ਮੇਰਾ ਟਾਈਮ ਖਰਾਬ ਕਰ ਦੋ, ਨਾਲੇ ਮੇਰਾ ਕਾਹਨੂੰ ਟਾਈਮ ਖਰਾਬ ਕਰਦੇ ਹੋ।
ਕਿੰਨੇ ਦੀਆਂ ਹੋਣੀਆਂ?
ਫੜੋ, ਨਹੀਂ ਹੁੰਦੀਆਂ, ਫੜੋ।
ਅਸੀਂ ਵੀ ਟਾਈਮ, ਅਸੀਂ ਵੀ ਆਏ ਹਾਂ, ਮਾਲ ਲੈਣੀ ਆਏ ਆ।
ਬਾਈ ਤੂੰ ਆਪਣੇ।
ਕਾਹਦੇ ਫੜੀਏ ਬਾਈ ਖਾਲਦ, ਕਾਹਦੇ ਫੜੀਏ?
ਹਾਂ ਦੱਸ, ਪੈਸੇ ਫੜ।
2.25 ਲੱਖ ਦੀਆਂ,
ਨਹੀਂ ਬਾਈ ਖਾਲਦ, ਤੇਰੀ ਨਜ਼ਰਾਂ 'ਚ ਬੱਕਰੀਆਂ ਕਿੰਨੇ ਕਿੰਨੇ ਦੀਆਂ ਨੇ ਬਾਈ?
2.25 ਲੱਖ ਦੀਆਂ।
6 ਦਾ ਕਰਦੇ ਹੋ?
6 ਦਾ, 6 ਦਾ ਚੱਲਦਾ ਜੀ।
ਆ ਫੜੋ ਜੀ,
ਇਹ ਨਹੀਂ ਛੱਡ ਕੇ ਜਾਂਦੇ ਜੀ, ਤੱਤਾ ਨਹੀਂ ਹੈ ਇਹ, ਸੱਪ ਨਹੀਂ ਬੰਨਿਆ ਇਹਦੇ ਨਾਲ ਵੀ ਤੇਰੇ ਡੰਗ ਮਾਰਦਾ ਐ ਕਰਕੇ ਆਏ।
ਮੈਂ ਰੱਖਦਾ ਵੀ ਨਹੀਂ, ਮੈਤੋਂ ਤਾਂ ਆਪਦੀ ਸਮਝਣ ਉਹੀ ਬਹੁਤ ਨੇ।
ਉਹਨੂੰ ਵੀ ਪੁੱਛ ਲਿਆ ਆਪਾਂ, ਜਿਹਨੇ ਲੈਣੀਆਂ ਨੇ ਪੈਸੇ ਆਪਾਂ ਹੁਣ ਪਾਈਏ ਪੈਸੇ, ਜਿਹਨੇ ਲੈਣੀਆਂ ਨੇ।
ਕਿਹਨੇ ਲੈਣ ਵਾਲਾ ਆਪ ਦੇਖੇ, ਮੇਰੀ ਨਿਗਾਹ 'ਚ ਜਿਵੇਂ ਮੈਂ ਚੱਲੀ ਜਾਂਦਾ, ਮੈਂ ਤਾਂ ਆਪ ਦਾ ਹਿਸਾਬ ਦਾ ਮੁੱਲ ਲਾਉਣਾ। ਇਹ ਮੰਗੇ 50 ਲੱਖ, ਇਹਦੀ ਮਰਜ਼ੀ ਹੈ, ਇਹ ਅਗਲੇ ਦਾ ਧਾਨਾ ਹੈ।
ਆ ਫੜੋ, ਆ ਫੜੋ।
ਹਾਂ ਬੋਲ,
ਨਹੀਂ ਹੁੰਦੀਆਂ,
ਹਾਂ ਬਾਈ
ਕਿੰਨੇ ਦੀ ਹੁੰਦੀਆਂ? ਕਿੰਨੇ ਦੀਆਂ?
ਉਹ ਹੁੰਦੀਆਂ ਨਹੀਂ ਯਾਰ, ਨਹੀਂ ਹੁੰਦੀ, ਨਹੀਂ ਬਕਾਊ ਨਹੀਂ, ਬਕਾਊ ਨਹੀਂ।
ਅੱਛਾ ਹੁੰਦੀਆਂ ਕਿੰਨੇ ਦੀਆਂ? ਤੂੰ ਸੁਣ ਸੁਣ ਸੁਣੋ ਜੀ, ਸੁਣੋ ਜੀ, ਸੁਣੋ।
ਹਾਂਜੀ ਸੁਣਾਓ ਜੀ।
ਤੁਸੀਂ ਮੁੱਲ ਕਰ ਲਿਆ, ਕੋਈ ਚੱਕਰ ਨਹੀਂ, ਸਾਨੂੰ ਕੋਈ ਟੈਨਸ਼ਨ ਨਹੀਂ ਇਹਦੀ ਵੀ ਤੂੰ 10 ਲੱਖ ਮੰਗ ਲਿਆ ਛੀਆਂ ਦਾ।
ਹਾਂ ਹਾਂ,
ਮੈਨੂੰ ਐਂ ਦੱਸ ਵੀ ਮੈਂ ਇੰਨੇ ਦੀਆਂ ਐਦੋਂ ਘੱਟ ਦੇਣੀਆਂ ਨਹੀਂ।
ਨਹੀਂ ਦੇਣੀਆਂ ਨਹੀਂ ਜੀ, ਵੇਚਣੀ ਨਹੀਂ ਜਿਹੜੇ ਹਿਸਾਬ ਨਾਲ ਤੁਸੀਂ ਚੱਲਦੇ ਹੋ।
ਕਿੰਨੇ ਦੀਆਂ?
ਚੱਲ ਤੂੰ ਇੱਕ ਗੱਲ ਸੁਣ, ਇੱਕ ਮੇਰੀ ਸੁਣ, ਸੁਣ ਮੇਰੀ ਇੱਕ ਮੇਰੀ
ਕੋਈ ਗੱਲ ਨਹੀਂ, ਤੂੰ ਦੱਸ ਤਾਂ ਸਹੀ ਕੁਛ, ਦੱਸ ਤਾਂ ਸਹੀ ਕੁਛ ਵੀ ਮੈਂ ਵੀ ਆਹ ਤੁਹਾਡਾ ਮਾਣ ਹੈ, ਵੀ ਆਹ ਮੇਰਾ ਮੁੱਲ ਆ ਤੇ ਆਹ ਮੈਂ ਇੱਥੋਂ ਤੱਕ ਦੇਊਂ, ਐਂ ਕਹਿ।
ਬਾਈ, ਮੇਰੀ ਸੁਣ ਇੱਕ ਮਿੰਟ ਬਾਈ ਜੀ। ਇਹਦੇ ਵਿੱਚੋਂ ਦੋ ਬੱਕਰੀਆਂ ਨੇ ਜਿਹੜੇ ਮੇਨ ਫੱਟਣਾ, ਦੋ ਦੋ ਬੱਕਰੀਆਂ ਦਾ ਲੱਖ ਰੁਪਏ ਲੈ।
ਉਹ ਨਹੀਂ ਦੇ ਲੈਣੀਆਂ ਵੀਰੇ,
ਦੇਖ ਇਹ ਵੀ ਅਸੀਂ ਆਪ ਕੱਢ ਲਾਂਗੇ ਸਾਨੂੰ ਦੋਨੇ ਦੇ ਲੈ,
ਫਿਰ ਕਿੰਨੇ ਦੀਆਂ ਪਾਉਣਾ?
ਉਹ ਨਹੀਂ ਦੇਣੀਆਂ ਨਹੀਂ ਬੱਕਰੀਆਂ, ਬਕਾਊ ਨਹੀਂ ਹੈਗੀਆਂ,
ਦੋ ਦਾ ਲੱਖ ਲੈ।
2.5 ਲੱਖ ਦੀਆਂ ਦੇਣਾ, 2.75 ਲੱਖ ਦੀਆਂ।
ਉਹ ਨਹੀਂ ਦੇਣੀਆਂ, ਉਹ ਨਹੀਂ ਦਿੰਦਾ। ਆ ਫੜ, ਉਹ ਨਹੀਂ ਦੇਣੀਆਂ, ਤੈਨੂੰ ਮੈਂ ਦੱਸਤਾ ਵੀ ਮੈਂ 5 ਦੀਆਂ ਵੀ ਨਹੀਂ ਦਿੰਦਾ।
ਛੀਏ। ਹਾਂ ਮੇਰਾ ਪੁੱਛਿਆ ਵਾ ਪੁੱਛਿਆ ਵਾ।
ਆ ਫੜ, ਆ ਫੜ।
ਮੇਰੀ ਨਜ਼ਰ ਕੰਮ ਕਰਦੀ ਹੈ। ਕਿੰਨੇ ਦੀਆਂ ਪਾਉਣਾ? ਇਹਨੂੰ ਕਿਉਂ ਫੜਾਉਣਾ? ਫੜਾਇਆ ਮੈਂ ਆ ਦਈ ਇਹਨੂੰ ਜਾਨਾਗਾ, ਮੈਂ ਤਾਂ ਦੁਬਾਰੇ ਮੰਗੂ।
ਚੱਲ ਕੋਈ ਗੱਲ ਨਹੀਂ, ਮੰਗ ਲਈ।
ਚੱਲ ਦੱਸ ਕਰ।
ਉਹ ਨਹੀਂ ਹੋਣੀਆਂ ਯਾਰ ਚਾਚਾ, ਟਾਈਮ ਨਾ ਖਰਾਬ ਕਰ।
ਹੈ ਕਿੰਨੇ ਦੀਆਂ ਯਾਰ?
ਉਹ ਨਹੀਂ, ਵਿਕਾਊ ਨਹੀਂ ਹੈਗੀਆਂ।
ਕਿੰਨੇ ਦੀਆਂ ਬਕਾਊਗਾ?
ਨਹੀਂ।
ਜਾਈਏ ਜੀ ਫਿਰ, ਜਾਈਏ।
ਉਹ ਨਹੀਂ ਦੇਵਾਂਗੇ। ਚੱਲ ਦੇ ਬਕਾਊ ਕੋਈ, ਦੱਸ ਕਿੰਨੇ ਦੀ ਆ ਬਕਾਊ, ਕਿੰਨੇ ਦੀਆਂ
ਜਾਣ ਵਾਲਾ ਕੰਮ ਹੀ ਆ। ਜੇ ਤੈਨੂੰ ਬੱਕਰੀਆਂ ਤੁਸੀਂ ਤਾਂ ਐ ਕਹਿੰਦੇ ਹੋ ਵੀ ਝਾੜ ਤੋਂ ਪੂਰਾ ਲਾਉਣ ਨੂੰ ਫਿਰਦੇ ਹੋ, ਐਂ ਲੈਂਦਾ।
ਜਾਈਏ ਕਿ ਬਾਈ ਬਾਈ ਕਿੱਥੋਂ ਬਾਹਰ ਹੋ ਜੀ ਬਾਈ।
ਬੋਲ ਬੋਲ ਬੋਲ। ਤੂੰ ਕਿਹਾ ਕੁਛ ਵੀ ਲਾਸਟ ਕਿੰਨੇ ਦੀਆਂ?
ਕੀ ਕਹਾਂ ਮੈਂ?
ਹਾਂ ਨਾ।
ਜਾਂ 9.5 ਲੱਖ ਦੀਆਂ ਲੈ ਜਾ।
ਓਹੋ ਹੋ ਹੋ ਹੋ, ਦੇਖ ਉੱਠ।
ਅੱਗ ਲਾਤੀ ਦੇ ਲੈਣੇ।
ਉੱਠ ਤੋਂ ਸ਼ਾਨ ਨਹੀਂ ਲਾ ਦਈਏ, ਬਠਿੰਡੇ ਵਗ ਜਾਊਗਾ।
ਕਿੰਨੇ ਕਹਤਾ ਜੀ, ਕਿੰਨੇ ਕਹਤਾ?
ਆ ਲੈ ਫੜ, ਅਸੀਂ ਆਪਦਾ ਮੁੱਲ ਲਾ ਜਾਂਗੇ, ਤੂੰ ਵੇਚੀ ਨਾ ਵੇਚੀ, ਫੜ।
ਉਹ ਨਹੀਂ ਫੜਨਾ ਹੀ ਨਹੀਂ ਮੈਂ।
ਫੜਨਾ ਪਊਗਾ।
ਤੁਸੀਂ ਆਪਦਾ ਮੁੱਲ ਨਾ ਲਾ ਕੇ ਦੇਖ ਕੇ ਲਾਇਓ, ਕਿਤੇ ਹੋਰ ਜ਼ਿਆਦੇ ਲਾ ਦੋ।
ਚੱਲ ਤੂੰ ਕੋਈ ਨਹੀਂ, ਮੈਂ ਦੇਖਿਆ ਹੀ ਪਿਆ ਹੈਗਾ, ਫੜ ਲਾ ਮੱਥੇ ਨਾਲ, ਪੂਰੇ 3 ਲੱਖ ਦੀਆਂ।
ਹਾਂ ਲੈ ਫੜ। ਉਹ ਲੈ ਕਿਤੇ
ਉਦੋਂ ਉੱਪਰ ਨਹੀਂ ਮਿਲਦੇ
ਚੱਕ।
ਉਹ ਨਹੀਂ ਹੋਣੀਆਂ।
ਠੀਕ ਹੈ ਨਾ?
ਲਓ ਜੀ,
ਬਸ ਹੁਣ ਦੇਖ।
ਕਾਹਨੂੰ ਦੇ ਦਈਏ, ਕਿੱਥੋਂ ਦੇ ਦਈਏ?
ਦੇਖ ਲੈ,
ਕੀ ਹਾਲ ਆ ਬਾਈ? ਕਿੱਥੋਂ ਦੇ ਦਈਏ,
ਠੀਕ ਆ ਹੁਣ ਤਾਂ।
ਆਉਣ ਦੇ।
ਕਿੱਥੋਂ ਦੇ ਦਈਏ, ਕਿੱਥੋਂ ਦੇ ਦਈਏ?
ਹਾਂ ਬਾਈ ਦੱਸ, ਪੁੱਛ ਲਈ ਮਾੜਾ ਜਿਹਾ ਆਪਾਂ ਉਹਨਾਂ ਨੂੰ।
ਪੁੱਛੋ,
ਬੋਲੋ ਜੀ, ਬੋਲੋ ਜੀ, ਤੁਸੀਂ ਬੋਲਣਾ ਜੀ।
ਹੁਕਮ ਤੁਹਾਡਾ ਚੱਲਣਾ ਜੀ। ਬੋਲ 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 ਬੋਲ। ਆ ਇੰਨਾ ਵਧਾਈ ਬੈਠਾ, ਇਹਦੇ ਚੋਂ ਕੁਝ ਬੋਲ ਨਹੀਂ ਸਕਦਾ?
ਉਹ ਨਹੀਂ ਉਹ ਚਾਚਾ ਮੇਰੇ ਨਾਲ ਨਾ, ਮੈਂ ਤੈਨੂੰ ਇੱਕ ਗੱਲ ਦੱਸਦਾ ਹੁੰਨਾ।
ਨਹੀਂ ਬੋਲ ਨਹੀਂ ਸਕਦਾ। ਮੈਨੂੰ ਇਹਦੇ ਚੋਂ ਐਂ ਦੱਸ ਦੇ ਕੁਛ ਇੱਕ, ਮੈਨੂੰ ਬਾਅਦ ਚ ਦੱਸੇ, ਜਦੋਂ ਆਪਾਂ ਇਕੱਲੇ ਬਹਿੰਦੇ ਹੁੰਦੇ ਆ ਉਦੋਂ ਮੈਂ ਤਾਂ ਤੁਹਾਡਾ ਟ੍ਰੇਨਿੰਗ ਲਿਆ ਕਰੂੰਗਾ।
ਹਾਂ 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 ਬੋਲ, ਹਾਂ ਬੋਲ ਬੋਲ ਬੋਲ।
ਹੁਣ ਸੌਦੇ ਵਾਲੇ ਪਾਸੇ ਆ, ਜਿਹੜੀ ਗੱਲ ਆ, ਹੁਕਮ ਤੇਰਾ ਚੱਲਣਾ। ਬੋਲ।
ਜਾਂ ਪੈਸੇ ਦੇ ਬਾਈ ਤੂੰ ਕੱਢ।
ਉਹ ਯਾਰ ਇਹਨੂੰ ਵੀ ਪਤਾ ਪੈਸੇ ਲੱਗਦੇ ਵੀ ਨੇ, ਇਹਨੂੰ ਸਾਰਾ ਕੁਝ ਪਤਾ। ਕਾਹਨੂੰ ਯਾਰ ਚੱਕਰਾਂ 'ਚ ਪਏ ਹੋਏ ਹੋ?
ਕਿਹਨੂੰ ਪਤਾ?
ਇਹਨੂੰ ਸਾਰਾ ਕੁਝ ਪਤਾ ਯਾਰ।
ਮੁਸ਼ਤਾਕ ਨੂੰ।
ਆਹੋ ਇੱਥੇ ਸਾਰਾ ਕੁਝ, ਕਾਹਨੂੰ ਚੱਕਰਾਂ 'ਚ ਪਏ ਹੋਏ ਹੋ? ਕਾਹਨੂੰ ਚਾਚਾ ਕਸਾਈਆਂ 'ਚ ਵੀਡੀਓ ਬਣਦੀ ਆ ਯਾਰ, ਸਾਰੇ ਪੰਜਾਬ ਆਲ ਵਰਲਡ 'ਚ ਵੀਡੀਓ ਪਹੁੰਚਦੀ ਆ।
ਫਿਰ ਕੋਈ ਨਾ, ਪਕੜ ਕੇ ਚੋਰੀ ਕਰਦੇ ਆ।
ਉਹ ਨਹੀਂ ਚੋਰੀ ਨਹੀਂ ਯਾਰ, ਸਾਰਾ ਕੁਝ ਤੈਨੂੰ ਪਤਾ ਯਾਰ।
ਸੌਦਾ ਕਰਦਿਆਂ ਹੋਗਾ ਠੀਕ ਆ, ਨਾ ਹੋਗਾ ਨਾ ਸਹੀ। ਆ ਲੈ ਫੜ,
ਇੱਥੇ ਹੀ ਬੰਦੇ ਤੁਰੇ ਫਿਰਦੇ ਨੇ ਯਾਰ, ਪੈਸੇ ਲੱਗਦੇ ਨੇ ਯਾਰ।
3.5 ਲੱਖ ਦੀਆਂ।
ਉਹ ਨਹੀਂ ਹੋਣੀਆਂ ਭਰਾਵਾ, ਕਿਹੜੇ ਹਿਸਾਬ ਨਾਲ ਕਰਤੀਆਂ ਤੈਂ?
ਦੱਸ
ਬਸ ਕਰ ਮੇਜਰ ਹੁਣ।
ਆ ਫੜ।
ਓਏ ਮੇਰੀ ਗੱਲ ਸੁਣ,
ਕੀ ਕਰੀ ਜਾਂਦਾ ਯਾਰ, ਕੀ ਕਰੀ ਜਾਂਦਾ ਮੇਜਰ ਯਾਰ, ਕੋਈ ਗੱਲ ਬਣੀ ਹੈ?
ਉਹ ਨਹੀਂ ਹੋਣੀਆਂ ਵੀਰੇ, ਨਹੀਂ ਹੋਣੀਆਂ। ਉਹ ਨਹੀਂ ਹੋਣੀਆਂ, ਨਹੀਂ ਹੋਣੀਆਂ।
ਨਹੀਂ ਫਿਰ ਚੱਲ ਜਿੰਨੇ ਦੀਆਂ ਤੂੰ ਕਹਿੰਦਾ, ਚੱਲ ਤੂੰ ਦੱਸ ਦੇ ਇੰਨੇ ਦੀਆਂ ਹੈਗੀਆਂ। ਚੱਲ ਐ ਨਹੀਂ, ਇੰਨੇ ਦੀਆਂ ਨਹੀਂ ਆ ਜਿੰਨੇ ਦੀਆਂ ਤੂੰ ਕਹਿੰਦਾ।
ਉਹ ਯਾਰ ਹੈਗੀਆਂ ਨੇ ਬੱਕਰੀਆਂ, ਹੈ ਨਹੀਂ ਬੱਕਰੀਆਂ? ਉਹ ਰਹਿਣ ਦੇ ਚਾਚਾ, ਤੈਨੂੰ ਹਜੇ ਗਾਵਾਂ ਦਾ ਪਤਾ, ਤੈਨੂੰ ਬੱਕਰੀਆਂ ਦਾ ਨਹੀਂ ਹਜੇ ਪਤਾ ਲੱਗਿਆ।
ਨਹੀਂ, ਮੈਨੂੰ ਇਹਨਾਂ ਦਾ ਵੀ ਪਤਾ, ਤੇਰੇ ਨਾਲ ਰਹਿ ਕੇ ਮੈਨੂੰ ਪਤਾ ਹੈ।
ਨਹੀਂ ਬੱਕਰੀਆਂ ਦਾ ਹਜੇ ਤੈਨੂੰ ਫਿਰ ਪਤਾ ਹੀ ਨਹੀਂ ਲੱਗਿਆ।
ਨਹੀਂ ਪਤਾ ਹੈ, ਲੱਗ ਗਿਆ ਪਤਾ, ਲੱਗ ਗਿਆ ਪਤਾ।
ਨਹੀਂ ਪਤਾ ਨਹੀਂ ਲੱਗਿਆ, ਨਹੀਂ ਲੱਗਿਆ।
ਹੁਣ ਮੈਨੂੰ 4 ਸਾਲ ਹੋ ਗਏ ਤੇਰੇ ਨਾਲ, ਕਿ ਤੇਰੇ ਨਾਲ ਆਏ ਕਿਸੇ ਨੂੰ 4 ਸਾਲ ਹੋ ਗਏ, ਸਾਰਾ ਹੀ ਪਤਾ ਹੈ।
ਉਹ ਨਹੀਂ ਲੱਗਿਆ ਬਾਪੂ, ਨਹੀਂ ਲੱਗਿਆ। ਉਹ ਨਹੀਂ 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 ਪਤਾ ਲੱਗਿਆ ਬੱਕਰੀ ਬਾਰੇ ਹਜੇ ਤੁਹਾਨੂੰ ਐਂ ਨਹੀਂ ਪਤਾ ਵੀ ਬੱਕਰੀ ਚੀਜ਼ ਕੀ ਆ।
ਚਾਹੇ ਇਹ ਤਾਂ ਸਮੁੰਦਰ ਹੁੰਦੀ ਹੈ ਹਰੇਕ ਚੀਜ਼ ਹੀ, ਕਿਸੇ ਨੂੰ ਕੋਈ ਚੀਜ਼ ਹੀ ਸਮਝ ਆਈ ਨਹੀਂ ਸਕਦੀ।
ਬਸ ਫਿਰ ਤੁਹਾਨੂੰ ਬੱਕਰੀ ਬਾਰੇ ਪਤਾ ਹੀ ਨਹੀਂ ਲੱਗਿਆ ਵੀ ਬੱਕਰੀ ਕੀ ਆ।
ਕੋਈ ਡਰਾਈਵਰ ਬਣ ਜੇ ਸਾਰੀ ਉਮਰ ਲੱਗਾ ਰਹੇ, ਨਹੀਂ ਸਮਝ ਆਉਂਦੀ।
ਹਾਂ ਸਾਨੂੰ ਸਾਡੀਆਂ ਦੀ ਸਮਝ ਆ, ਸਾਨੂੰ ਸਾਡੀਆਂ ਚੀਜ਼ਾਂ ਦੀ ਸਮਝ ਆ।
ਕੋਈ ਕੰਮ ਕਰ, ਕੀ ਸਮਝ ਹੈ?
ਉਹ ਬਹੁਤ ਸਮਝ ਆ, ਇਹ ਕਿਹੜਾ ਪਾਲਣੀਆਂ ਸਿਖਾਲੀਆਂ ਨੇ।
ਮੈਂ ਕਦੋਂ ਕਹਿੰਦਾ ਵੀ ਹੈ ਨਹੀਂ ਤੈਨੂੰ ਸਮਝ।
ਕਹਿਣਾ ਤਾਂ ਸਿਖਾਲਾ, ਬੱਕਰੀ ਪਾਲਣੀ ਬਹੁਤ ਔਖੀ ਆ ਬਾਈ। ਆ ਫੜੋ।
ਹੁਣ ਕਿੰਨੇ ਦੀਆਂ ਪਾਉਣਾ ਹੁਣ? ਹਾਂ ਨਾ
ਉਹ ਨਾ ਹਾਂ ਨਾ ਹੀ ਆ ਮੇਰੀਆਂ ਪੂਰੀਆਂ 9 ਲੱਖ ਦੀਆਂ ਹੋਣਗੀਆਂ ਜੀ, ਰੁਪਈਆ ਨਹੀਂ ਘਟਦੀਆਂ ਇਦੋਂ।
10,
ਆ ਫੜੋ, ਪੁੱਗਦੀਆਂ ਨੇ ਲੈ ਲਓ, ਨਹੀਂ ਪੁੱਗਦੀਆਂ।
ਇਹ ਤਾਂ ਦੂਰ ਆ। ਮੈਂ
ਕੈਸ਼ 10 ਦੀ ਗੱਲ ਕਰੀ ਜਾਂਦਾ।
ਹਾਂ
10 ਦਿਨ ਅਸੀਂ ਛੀਆਂ ਦੀ ਗੱਲ ਕਰਦੇ ਆਂ,
ਛੀਆਂ ਦੀ ਦੱਸਿਆ ਮੈਂ ਵੀ ਕੋਈ ਅਨਪੜ੍ਹ ਨਹੀਂ ਹੈਗਾ।
ਛੀਆਂ ਦੀ ਬਾਈ, ਛੀ ਦੀ ਛੀ ਹੋ ਗਿਆ।
ਛੀ ਦੀ ਉਹ
ਛੀ ਦੀ ਗੱਲ ਕਰਦੇ
ਕਿੰਨੇ
ਦੱਸਿਆ ਮੈਂ।
ਆਂ।
ਮੰਗਿਆ ਪਹਿਲਾਂ ਤਾਂ?
ਕਿੰਨਾ ਮੰਗਿਆ? 10 ਲੱਖ ਮੰਗਿਆ ਦੀ ਛੇ ਦਾ।
ਬਸ ਕਰਿਆ ਕਰ।
ਕਿਉਂ ਬਸ ਕਿਉਂ? ਉਹ ਵੀਡੀਓ ਕੱਢ ਕੇ ਦੇਖ ਲੈ, ਉਹ ਵੀਡੀਓ ਕੱਢ ਕੇ ਦੇਖ ਲੈ ਵੀਰੇ। ਛੇ ਦੇ ਹੀ 10 ਲੱਖ ਰੁਪਈਆ ਮੰਗਿਆ ਦੀ। ਜੇ ਤੁਹਾਡਾ ਤੁਸੀਂ ਗਰਮੀ ਪਾਣੀ ਪੂਣੀ ਪੀਓ, ਲੱਸੀ ਚੱਲਦੀ ਆ ਉੱਥੇ।
ਆ ਮੈਂ ਤੁਹਾਨੂੰ ਪਹਿਲਾਂ ਕਹਿ ਜਾਣਾ ਵੀ 6 ਡੂਡਾ 9 ਵੀ 1.5 ਲੱਖ ਮੰਗਦਾ ਇਹਦਾ ਇੱਕ ਬੱਕਰੀ ਦਾ ਉੱਤੇ ਆ ਜੀ।
ਹਾਂ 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 ਤੁਹਾਨੂੰ ਦੱਸਾਂ ਗੱਲ।
7 6 42, 8 6 48,
ਹਾਂ
ਕਿੰਨੇ ਲਾਤੇ ਨੇ?
3.5 ਲੱਖ।
ਹਾਂ ਜਗਮੀਤ।
ਹਾਂ ਜੀ ਸਾਹਿਬ ਜੀ।
ਹਾਂਜੀ, ਹੈ ਹੋਰ ਗੁੰਜਾਇਸ਼ ਕੋਈ?
ਐ ਕੱਢ ਲਓ ਬਾੜੀ।
ਮਾਰ ਦੇ ਇੱਕ ਸੱਟ।
ਇੱਕ ਮਾਰ ਦੇ ਸੱਟ।
ਮਾਰ ਦੇ ਇੱਕ ਸੱਟ, ਮੇਲਾ ਕਾਲੇ ਕੇ ਕੁਝ ਨਹੀਂ ਹੁੰਦਾ, ਚੱਲਣ ਦੇ।
ਸੱਟ ਤਾਂ ਮੂਹਰੇ ਮਰਵਾਉਣ ਵਾਲਾ ਤਾਂ ਦੇਖ ਲੈ ਕਿੱਡਾ ਸੱਟ। ਇਹਨੂੰ ਇੰਨੇ ਕੁ ਨਾਲ ਹੀ ਨਹੀਂ ਕੁਛ ਹੁੰਦਾ।
ਲੈ ਮੈਨੂੰ ਕੀ ਹੋਣਾ ਜੇ?
ਇਹਨੂੰ ਸੱਟ ਕਰੂਗੀ।
ਐ ਕੀ ਹੋਊਗਾ?
ਸੱਟ ਕਰ ਰਿਹਾ, ਕਹਿੰਦਾ ਸੱਟ ਕਰ।
ਹਾਂ।
ਕਰ ਦੇ ਸੱਟ।
ਲੈ ਯਾਰ।
ਲੈ ਦੱਸ।
ਪੁੱਛ।
ਦੱਸੋ।
ਤੇ ਕਿਵੇਂ ਹੱਥ?
ਲੈ ਲੈ ਦੱਸ।
ਹੱਥ ਦੁਖਦਾ?
ਨਹੀਂ, ਹੱਥ ਤਾਂ
ਹੱਥ ਤੇਰਾ ਵਧੀਆ ਸੁੱਖ ਨਾਲ ਤੰਦਰੁਸਤ ਹੈ, ਸਰ ਤੋਂ ਲੈ ਕੇ ਪੈਰਾਂ ਤੱਕ।
ਹੱਥ ਤਾਂ ਕੀ ਮੇਰੀ ਉਂਗਲ ਵੀ ਨਹੀਂ ਦੁਖਦੀ।
ਅੱਟਾ ਇਕੱਠਾ ਪਿਆ ਹੈਗਾ।
ਬੁਖਾਰ ਦੀ ਗੋਲੀ ਵੀ ਨਹੀਂ ਲਈ ਕਦੇ।
ਚੱਲ ਹੁਣ ਤੂੰ ਐਂ ਦੱਸ, ਸੌਦਾ ਕਰਨ ਵਾਲੇ ਪਾਸੇ ਆ।
ਹਾਂ। ਇਹਦਾ ਤੂੰ ਦੱਸਣਾ।
ਹੁਕਮ ਤੇਰਾ ਚੱਲਣਾ ਹੈ।
ਮੈਂ ਤੈਨੂੰ ਕਹਿਤਾ 9 ਲੱਖ, 9 ਲੱਖ।
6 ਡੂਢਾ 9।
ਇਹ ਡੂਡਾ ਡਾਡਾ ਤਾਂ ਤੈਨੂੰ ਪਤਾ ਹੁੰਦਾ।
ਖਾਣ ਨਿਮੇੜ ਯਾਰ, ਦਿੰਦਾ ਤੇ ਨਹੀਂ ਨਾ ਦੇ।
ਤਿੰਨ 60 ਦੀਆਂ ਯਾਰ, ਚੱਕ।
ਨਹੀਂ ਹੁੰਦੀਆਂ ਉਹ ਕਿੱਥੇ ਯਾਰ, ਦਸਾਂ ਦਸਾਂ ਨਾਲ ਬੱਕਰੀਆਂ ਹੋਣਗੀਆਂ?
ਚੱਕ ਤਿੰਨ 60 ਦੀਆਂ। ਜਾਂ 70 ਦੀਆਂ ਓਏ।
ਓਏ ਨਹੀਂ ਹੁੰਦੀਆਂ, ਨਹੀਂ ਹੁੰਦੀਆਂ, ਲੈ ਫੜ।
ਚੱਕ ਪਰਾਂ ਫਿਰ। ਹੋਰ ਨਹੀਂ ਫਿਰ।
ਨਹੀਂ ਹੁੰਦੀਆਂ।
ਦੇਖ ਲੈ ਤੈਨੂੰ।
ਨਾ ਨਾ, ਤੂੰ ਫੜ ਫਿਰ।
ਫੜਾ, ਇਹਨੇ ਫੜਾਈ ਹੋਈ।
ਹਾਂ, ਫੜ ਲੈ, ਇਹਨੂੰ ਫੜਾ।
ਤੈਨੂੰ 70 ਦੀਆਂ ਦਿੰਦਾ ਕਿ ਨਹੀਂ ਦਿੰਦਾ?
ਉਹ ਨਹੀਂ ਹੁੰਦੀਆਂ ਵੀਰੇ, ਮੈਂ ਤੈਨੂੰ ਦੱਸਤਾ ਹੀ, ਪੰਜ ਦੀਆਂ ਵੀ ਨਹੀਂ ਹੁੰਦੀਆਂ।
ਫੇਰ ਰਹਿਣ ਦੋ ਯਾਰ, ਕੀ ਫਾਇਦਾ ਫੇਰ ਤਾਂ ਦੂਰ ਆ।
ਇਹਦਾ ਤੈਨੂੰ ਮੈਂ ਦੱਸਤਾ।
ਨਹੀਂ, ਫੇਰ ਨਹੀਂ ਬਣਨੀ।
ਬੱਕਰੀਆਂ ਵੀ ਦੇਖੋ ਤੁਸੀਂ, ਹਾਂ।
ਬਸ ਹੁਣ।
ਕਿੰਨੇ ਕਿੰਨੇ ਗੱਬੜ, ਕਿੰਨੇ ਟਾਈਮ ਦੱਸੇ ਤੈਂ?
ਇਹ ਬਈ ਤਿੰਨਾਂ ਤਿੰਨਾਂ ਮਹੀਨਿਆਂ ਦੀਆਂ ਨੇ, 3.5 ਦੀ ਆ ਕੋਈ, ਤਿੰਨ ਦੀ ਆ ਕੋਈ, ਤਿੰਨ ਤੋਂ ਵੱਧ ਆ, ਐ ਨੇ।
ਠੀਕ ਆ, ਹੁਣ ਟਾਟਾ ਬਾਟਾ ਹੋ ਗਿਆ ਹੁਣ ਕੰਮ।
70 ਤਿੰਨ 50 ਤੋਂ ਨੰਗੀ ਫਿਰ ਬੱਕਰੀ।
ਲੰਘ
ਕਿੰਨੇ ਦੀ ਪੈ ਗਈ ਇੱਕ ਬੱਕਰੀ?
ਹੈਂ? 50 ਤੋਂ ਵੀ ਮਹਿੰਗੀ ਹੁੰਦਾ।
ਛਿੱਕਮ ਛਿੱਕੀ 36।
ਹਾਂ।
60 ਤੋਂ ਵੀ ਟੱਪ ਗਈ।
ਬਸ ਰਹਿਣ ਦੇ ਵੀ, ਫਿਰ ਮਰਵਾਉਣਾ ਥੋੜਾ ਬੰਦਾ ਹੈ, ਰਹਿਣ।